ਸੰਗਤ ਜੀ, ਇੱਕ ਸੌ ਪਚਾਸੀ ਅੰਗ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਰਾਗ ਗੌੜੀ ਗੁਆਰੇਰੀ ਮਹੱਲਾ ਪੰਜਵਾਂ, ਚੌਪਦੇ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪਰਾਇਆ ਸੋਈ ਆਪਣਾ, ਜੋ ਤਜ ਛੋਡਨ ਤਿਸ ਸਿਉ ਮਨ ਰਚਨਾ। ਜੋ ਮਾਲ ਧਨ ਪਰਾਇਆ ਹੋ ਜਾਣਾ ਹੈ, ਮਨੁੱਖ ਉਸ ਨੂੰ ਆਪਣਾ ਮੰਨਦਾ ਹੈ। ਜੋ ਛੱਡ ਜਾਣਾ ਹੈ, ਮਨ ਉਸੇ ਨਾਲ ਜੁੜਿਆ ਰਹਿੰਦਾ ਹੈ। ਸੰਗਤ ਜੀ, ਹਾਲਤ ਤਾਂ ਆਪਣੀ ਇਹੀ ਹੈ ਨਾ। ਸਾਰਾ ਦਿਨ ਸੰਸਾਰੀ ਧੰਦਿਆਂ ਦੇ ਵਿੱਚ ਇੰਨੇ ਜੰਜਾਲਾਂ ਵਿੱਚ ਆਪਾਂ ਫਸੇ ਪਏ ਹਾਂ ਨਾ, ਪਰਮਾਤਮਾ ਦਾ ਨਾਮ ਲੈਣ ਵਾਸਤੇ ਆਪਣੇ ਕੋਲ ਟਾਈਮ ਨਹੀਂ ਹੁੰਦਾ, ਸੁਣਨ ਵਾਸਤੇ ਟਾਈਮ ਨਹੀਂ ਹੁੰਦਾ, ਕਿਉਂਕਿ ਪਰਾਏ ਧਨ ਦੇ ਵਿੱਚ ਇੰਨਾ ਫਸ ਚੁੱਕੇ ਹਾਂ, ਇੰਨਾ ਜ਼ਿਆਦਾ ਫਸ ਚੁੱਕੇ, ਜਿਹੜੀ ਅਸਲ ਚੀਜ਼ ਆ ਉਹਨੂੰ ਆਪ ਪਛਾਣਦੇ ਹੀ ਨਹੀਂ। ਆਪ ਪਛਾਣੇ ਤਾਂ ਸੱਚ ਜਾਣੇ, ਸਾਚੇ ਸੋਝੀ ਹੋਏ। ਜੇ ਆਪਣੇ ਆਪ ਨੂੰ ਪਛਾਣਾਂਗੇ ਫੇਰ ਹੀ ਸੱਚ ਨੂੰ ਜਾਣਾਂਗੇ ਵੀ ਮੇਰਾ ਹੈ ਕੀ ਆ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ ਵਾਹਿਗੁਰੂ। ਜੋ ਸੰਸਾਰ ਮਾਇਆ ਦਿਸ ਰਹੀ ਸਭ ਪਰਾਇਆ ਧਨ ਹੈ। ਵਾਹਿਗੁਰੂ ਕਿਰਪਾ ਕਰੋ ਦਾਤਾ ਜੀ, ਸਾਨੂੰ ਨਾਮ ਨਾਲ ਜੋੜ ਦਿਓ ਵਾਹਿਗੁਰੂ। ਸਾਡੇ ਵੱਸ ਦੀ ਗੱਲ ਨਹੀਂ ਵਾਹਿਗੁਰੂ ਜੀ। ਜੋ ਮਾਲ ਧਨ ਪਰਾਇਆ ਹੋ ਜਾਣਾ, ਮਨੁੱਖ ਉਸ ਨੂੰ ਆਪਣਾ ਮੰਨਦਾ ਵਾਹਿਗੁਰੂ। ਅਸੀਂ ਇਹਨਾਂ ਨੂੰ ਆਪਣਾ ਮੰਨੀ ਬੈਠੇ ਹਾਂ। ਪੇਟ ਦੀ ਰੋਟੀ ਵਾਸਤੇ ਸਾਰਾ ਦਿਨ ਅਸੀਂ ਵਿਲਕਦੇ ਹਾਂ, ਸਾਰਾ ਦਿਨ ਅਸੀਂ ਧੰਦਾ ਕਰਦੇ ਹਾਂ। ਹੇ ਸੱਚੇ ਪਾਤਸ਼ਾਹ, ਜੋ ਛੱਡ ਜਾਣਾ ਮਨ ਉਸੇ ਨਾਲ ਜੁੜਿਆ ਰਹਿੰਦਾ, ਉਸੇ ਨਾਲ ਹੀ ਜੁੜਿਆ ਰਹਿੰਦਾ। ਨਿਰੋਲ ਸੱਚ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ, ਹਾਲਤ ਤਾਂ ਇਹੀ ਆ ਵਿਰਲਿਆਂ ਨੂੰ ਛੱਡ ਕੇ। ਕਹੋ ਗਸਾਈ ਮਿਲਿਆ ਮਿਲੀਐ ਕੇਹੇ, ਜੋ ਬਿਬਰਜਿਤ ਤਿਸ ਸਿਉ ਨੇਹ। ਦੱਸੋ ਪਰਮਾਤਮਾ ਕਿਸ ਤਰ੍ਹਾਂ ਮਿਲ ਸਕਦਾ ਹੈ ਜਿਸ ਵੱਲੋਂ ਰੋਕ ਲੱਗੀ ਹੋਈ ਹੈ, ਉਸੇ ਨਾਲ ਸਾਡਾ ਪਿਆਰ ਪਿਆ ਹੋਇਆ। ਵਾਹਿਗੁਰੂ ਮਾਲਕਾ, ਵਾਹਿਗੁਰੂ ਦਾਤਿਆ, ਦਾਤਿਆ ਕਰੀਏ ਕੀ ਸਤਿਗੁਰੂ ਸੱਚੇ ਪਾਤਸ਼ਾਹ, ਇਹ ਮਾਇਆ ਦਾ ਜੰਜਾਲ ਹੀ ਤੂੰ ਐਸਾ ਬਣਾਤਾ, ਸਾਡੇ ਗਲ ਦੇ ਵਿੱਚ ਪਾਤਾ ਵਾਹਿਗੁਰੂ, ਅਸੀਂ ਕਿਵੇਂ ਨਿਕਲਾਂਗੇ ਵਾਹਿਗੁਰੂ। ਹੇ ਸੱਚੇ ਪਾਤਸ਼ਾਹ, ਸਾਡੇ ਵੱਸ ਕੁਛ ਨਹੀਂ, ਸਾਡੇ ਤੇ ਕਿਰਪਾ ਕਰੋ, ਕਿਰਪਾ ਕਰੋ, ਸਾਨੂੰ ਆਪਣਾ ਨਾਮ ਜਪਾ ਲਓ ਵਾਹਿਗੁਰੂ, ਆਪਣੇ ਲੜ ਲਾ ਲਓ ਵਾਹਿਗੁਰੂ, ਆਪਣੇ ਚਰਨਾਂ ਦੇ ਦਾਸ ਬਣਾ ਲਓ ਵਾਹਿਗੁਰੂ। ਕਿਰਪਾ ਕਰੋ, ਕਿਰਪਾ ਕਰੋ ਦਾਤਾ ਜੀ। ਜਿਹੜੀਆਂ ਚੀਜ਼ਾਂ ਵੱਲੋਂ ਤੁਸੀਂ ਸਾਨੂੰ ਰੋਕਿਆ, ਜੋ ਬਿਵਰਜਤ ਤਿਸ ਸਿਉ ਨੇਹ, ਜਿਹੜੀਆਂ ਗੱਲਾਂ ਤੋਂ ਤੁਸੀਂ ਸਾਨੂੰ ਰੋਕ ਰਹੇ ਆ ਸਤਿਗੁਰੂ ਸੱਚੇ ਪਾਤਸ਼ਾਹ, ਸਾਡਾ ਉਹਨਾਂ ਨਾਲ ਹੀ ਪਿਆਰ ਬਣਿਆ ਹੋਇਆ ਹੈ। ਉਹਨਾਂ ਨਾਲ, ਮਾਇਆ ਨਾਲ, ਨਿੰਦਿਆ ਨਾਲ, ਚੁਗਲੀ ਨਾਲ, ਠੱਗੀ ਨਾਲ, ਧੋਖੇ ਨਾਲ।
ਸਾਰਾ ਦਿਨ ਬਰਬਾਦ ਕਰ ਲੈਣਾ, ਸਾਰੇ ਸਵਾਸ ਬੇਅਰਥੇ ਚਲੇ ਜਾਣੇ, ਪਰਮੇਸ਼ਰ ਦੀ ਗੱਲ ਨਹੀਂ ਕਰਨੀ, ਪਰਮਾਤਮਾ ਦਾ ਸਿਮਰਨ ਨਹੀਂ ਕਰਨਾ, ਪਰਮਾਤਮਾ ਨੂੰ ਯਾਦ ਨਹੀਂ ਕਰਨਾ, ਪਰਮਾਤਮਾ ਦੀਆਂ ਗੱਲਾਂ ਨਹੀਂ ਕਰਨੀਆਂ, ਸਤਸੰਗਤ ਨਹੀਂ ਕਰਨੀ। ਸੱਚੇ ਪਾਤਸ਼ਾਹ, ਸਾਡਾ ਮਨ ਇਸੇ ਪਾਸੇ ਲੱਗਿਆ ਹੋਇਆ ਵਾਹਿਗੁਰੂ, ਸਾਨੂੰ ਕੱਢ ਲਓ ਦਾਤਾ ਜੀ, ਸਾਡੇ ਵੱਸ ਕੁਛ ਨਹੀਂ ਵਾਹਿਗੁਰੂ, ਕੁਛ ਨਹੀਂ ਸਾਡੇ ਵੱਸ ਵਾਹਿਗੁਰੂ। ਹਾਂ ਵਾਹਿਗੁਰੂ। ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲੱਗੇ ਨ ਰਾਤੀ। ਇਹ ਖਿਆਲ ਝੂਠਾ ਹੈ ਕਿ ਸਦਾ ਇੱਥੇ ਰਹਿਣਾ ਹੈ। ਹੁਣ ਆਪਾਂ ਤਾਂ ਇਹੀ ਸਮਝਦੇ ਹਾਂ ਨਾ ਵੀ ਲੋਕ ਮਰਨਗੇ, ਆਪਾਂ ਥੋੜ੍ਹੀ ਮਰਨਾ ਆ, ਲੋਕੀ ਮਰੀ ਜਾਂਦੇ ਆ, ਆਪਾਂ ਤਾਂ ਸਦਾ ਹੀ ਜਿਉਂਦੇ ਰਹਿਣਾ ਹੈ। ਇਹ ਮਹਾਰਾਜ ਕਹਿੰਦੇ ਖਿਆਲ ਝੂਠਾ ਹੈ ਕਿ ਸਦਾ ਇੱਥੇ ਰਹਿਣਾ ਹੈ, ਪਰ ਝੂਠੀ ਗੱਲ ਨੂੰ ਮਨੁੱਖ ਸੱਚ ਸਮਝਦਾ ਹੈ, ਸੱਚ ਸਮਝਦਾ ਹੈ। ਵਾਹਿਗੁਰੂ। ਮੌਤ ਜੋ ਸੱਚਮੁੱਚ ਵਾਪਰਨੀ ਹੈ, ਉਹ ਗੱਲ ਮਨ ਨੂੰ ਬਿਲਕੁਲ ਹੀ ਨਹੀਂ ਜੱਚਦੀ, ਬਿਲਕੁਲ ਹੀ ਨਹੀਂ ਜੱਚਦੀ। ਇੰਨੀ ਇੰਨੀ ਉਮਰ ਹੋ ਚੱਲੀ ਆ, ਪਰ ਹਜੇ ਵੀ ਐ ਨਹੀਂ ਲੱਗਦਾ ਵੀ ਅੱਧ ਟੱਪ ਗਏ ਆ, ਅੱਧ ਰਹਿ ਗਿਆ। ਹਾਂ ਵਾਹਿਗੁਰੂ ਦਾਤਿਆ, ਵਾਹਿਗੁਰੂ ਮਾਲਕਾ, ਪਹਿਲਾਂ ਮਰਨ ਕਬੂਲ ਹੈ, ਜੀਵਨ ਕੀ ਛੜਿਆਸ, ਹੋਏ ਸਭਨਾ ਕੀ ਰੇਨਕਾ ਤਉ ਆਓ ਹਮਾਰੇ ਪਾਸ। ਵਾਹਿਗੁਰੂ। ਪਹਿਲਾਂ ਮਰਨ ਯਾਦ ਰੱਖਣਾ ਹੈ, ਫਿਰ ਹੀ ਮਨ ਦੇ ਵਿੱਚ ਨਿਮਰਤਾ ਆਉਣੀ ਹੈ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮਨ ਨੀਵਾਂ ਤਾਂ ਹੀ ਹੋਣਾ ਜੇ ਮੌਤ ਨੂੰ ਯਾਦ ਰੱਖਾਂਗੇ। ਬੇਈਮਾਨੀ ਕਾਹਦੇ ਵਾਸਤੇ ਕਰਦੇ ਆ? ਛੱਡ ਤਾਂ ਜਾਣਾ, ਨਾਲ ਤਾਂ ਕਿਸੇ ਚੀਜ਼ ਨੇ ਜਾਣਾ ਨਹੀਂ। ਜਿਹੜੀ ਅਸਲ ਚੀਜ਼ ਆ ਉਹਨੂੰ ਅਸੀਂ ਪਰਾਈ ਮੰਨੀ ਬੈਠੇ ਆ, ਜਿਹੜਾ ਧਨ ਪਰਾਇਆ ਉਹਨੂੰ ਆਪਣਾ ਮੰਨੀ ਬੈਠੇ ਆ। ਫਿਰ ਮਨ 'ਚ ਆਹ ਖਿਆਲ ਆਉਣੇ ਸ਼ੁਰੂ ਹੋ ਜਾਣਗੇ, ਨਾ ਮਨਾ ਕਾਹਦੇ ਵਾਸਤੇ ਠੱਗੀਆਂ ਕਰਦਾ, ਕਾਹਦੇ ਵਾਸਤੇ ਬੇਈਮਾਨੀਆਂ ਕਰਦੇ, ਸਭ ਝੂਠ ਹੈ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ ਬਾਪ ਧੀਆਂ ਪੁੱਤਾਂ ਨੇ ਸਹਾਈ ਨਹੀਂ ਹੋਣਾ, ਉੱਥੇ ਪ੍ਰਮਾਤਮਾ ਨੇ ਸਹਾਈ ਹੋਣਾ। ਦਿਲ 'ਚੋਂ ਪੀੜ ਨਿਕਲਦੀ ਆ, ਕੋਈ ਭਿਆਨਕ ਭਿਅੰਕਰ ਰੋਗ ਲੱਗ ਗਿਆ ਕਿਸੇ ਧੀ ਨੇ, ਕਿਸੇ ਪੁੱਤ ਨੇ, ਦਵਾਈ ਜ਼ਰੂਰ ਦਵਾ ਦੇਣਗੇ, ਪਰ ਉਹ ਪੀੜ ਨਹੀਂ ਜਰ ਸਕਦੇ, ਉੱਥੇ ਮਾਲਕ ਸਹਾਇਤਾ ਕਰ ਸਕਦਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਹ ਮਾਲਕ ਵਾਹਿਗੁਰੂ ਤੈਨੂੰ ਸਹਿਣ ਸ਼ਕਤੀ ਬਖਸ਼ ਸਕਦਾ, ਕਿਉਂਕਿ ਜੋ ਬੀਜਣਾ ਸੋ ਖਾਵਣਾ, ਕਰਮਾ ਸੰਧੜਾ ਖੇਤ। ਜੋ ਬੀਜਦੇ ਆ ਉਹ ਭਾਵੇਂ ਭਿਅੰਕਰ ਰੋਗ ਲੱਗ ਜਾਣ, ਇਹ ਜਮਾਂ ਦੀ ਮਾਰ ਆ, ਜਨਮਾਂ ਜਨਮਾਂ ਦੀ ਮਾਰ। ਕੋਈ ਰੋਗਾਂ ਵਿੱਚ ਕੱਟੀ ਜਾਂਦੀ ਆ, ਕੋਈ ਕਲਪਨਾ ਕਲੇਸ਼ 'ਚ ਕੱਟੀ ਜਾਂਦੀ ਆ, ਰਹਿੰਦੀ ਖੂੰਹਦੀ ਗਾਂਹ ਚੱਲ ਪੈਂਦਾ ਅਗਲਾ ਗਾਂਹ ਜੀਵਨ, ਜੇ ਕੋਈ ਹਿਸਾਬ ਕਿਤਾਬ ਰਹਿ ਗਿਆ ਤਾਂ। ਸੰਗਤ ਜੀ, ਆਹ ਚੀਜ਼ਾਂ ਆਪਣੇ ਨਾਲ ਵਾਪਰਨੀਆਂ। ਅਰਦਾਸ ਕਰੀਏ ਸਤਿਗੁਰੂ ਦੇ ਚਰਨਾਂ 'ਚ, ਸਤਿਗੁਰੂ ਬਖਸ਼ ਲੈ, ਬਖਸ਼ ਲੈ ਦਾਤਿਆ।
ਹਾਂ ਵਾਹਿਗੁਰੂ ਮਾਲਕਾ, ਵਾਹਿਗੁਰੂ ਵਾਹਿਗੁਰੂ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲਗੇ ਨਾ ਰਾਤੀ। ਆਹ ਹਾਲਤ ਆਪਣੀ। ਬਾਵੇ ਮਾਰਗ ਟੇਢਾ ਚੱਲਣਾ, ਸੀਧਾ ਛੋੜ ਪੁੱਠਾ ਬੁਣਨਾ। ਵਾਹਿਗੁਰੂ ਮਾਲਕਾ, ਵਾਹਿਗੁਰੂ ਦਾਤਿਆ, ਵਾਹਿਗੁਰੂ। ਅਸੀਂ ਮੰਦੇ ਪਾਸੇ ਜ਼ਿੰਦਗੀ ਦਾ ਰਾਹ ਮੱਲਿਆ ਹੋਇਆ ਹੈ, ਵਿੰਗੀ ਚਾਲ ਚੱਲ ਰਹੇ ਹਾਂ, ਵਿੰਗੀ ਚਾਲ। ਵਾਹਿਗੁਰੂ ਦਾਤਿਆ ਬਖਸ਼ ਲੈ, ਬਖਸ਼ ਲੈ ਸਤਿਗੁਰਾ, ਬਖਸ਼ ਲੈ। ਆਪ ਦੇ ਵਿਕਾਰ ਆਪ ਨੂੰ ਹੀ ਦਿਸਦੇ ਪਏ ਨੇ ਵਾਹਿਗੁਰੂ, ਕਿਉਂਕਿ ਤੁਸੀਂ ਸ਼ੀਸ਼ਾ ਉਹਨਾਂ ਮਨ ਦਾ, ਜੋ ਜੋ ਦੱਸ ਰਹੇ ਹੋ ਮਨ ਨਾਲ ਅਟੈਚਮੈਂਟ ਕਰ ਰਹੇ ਆ, ਆਪਣਾ ਅੰਦਰ ਦਿਸ ਰਿਹਾ ਵਾਹਿਗੁਰੂ ਸੱਚੇ ਪਾਤਸ਼ਾਹ। ਹਾਲਤ ਸਾਡੀ ਇਹੀ ਬਣੀ ਪਈ ਹੈ ਵਾਹਿਗੁਰੂ, ਅਸਾਂ ਮੰਦੇ ਪਾਸੇ ਜ਼ਿੰਦਗੀ ਦਾ ਰਾਹ ਮੱਲਿਆ ਹੋਇਆ ਤੇ ਵਿੰਗੀ ਚਾਲ ਚੱਲ ਰਹੇ ਹਾਂ ਵਾਹਿਗੁਰੂ। ਜ਼ਿੰਦਗੀ ਦਾ ਸਿੱਧਾ ਰਾਹ ਛੱਡ ਕੇ ਅਸੀਂ ਜੀਵਨ ਤਾਣੀ ਦੀ ਪੁੱਠੀ ਬੁਣਤ ਬੁਣ ਰਹੇ ਹਾਂ, ਪੁੱਠੀ ਬੁਣਤ ਬੁਣ ਰਹੇ ਹਾਂ ਵਾਹਿਗੁਰੂ। ਬਖਸ਼ ਲੈ ਦਾਤਿਆ, ਤਰਲੇ ਆ ਤਰਲੇ ਸਤਿਗੁਰੂ, ਅਸੀਂ ਸਿੱਧੀ ਬੁਣਤ ਬੁਣੀਏ ਵਾਹਿਗੁਰੂ, ਸਾਡੇ ਵੱਸ ਨਹੀਂ ਬਣਾਉਣੀ ਤੂੰ ਆ ਸਤਿਗੁਰੂ ਸੱਚੇ ਪਾਤਸ਼ਾਹ। ਤੇਰੀ ਕਿਰਪਾ ਤੇ, ਤੁਮਰੀ ਕਿਰਪਾ ਤੇ ਜਪੀਏ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਓ, ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ ਰਹਾਓ। ਤੁਮ ਮਨ ਵਸੈ ਤੋ ਦੂਖ ਨ ਲਾਗੈ, ਤੁਮਰੀ ਕਿਰਪਾ ਤੇ ਭਰਮ ਭਉ ਭਾਗੇ। ਪਾਰ ਬ੍ਰਹਮ ਪ੍ਰਭ ਅੰਤਰ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਕਰੋ ਅਰਦਾਸ ਆਪਣੇ ਸਤਿਗੁਰੂ ਪਾਸ, ਨਾਨਕ ਨਾਮ ਮਿਲੈ ਸੱਚ ਰਾਸ। ਵਾਹਿਗੁਰੂ ਅਰਦਾਸ ਹੈ ਤੇਰੇ ਚਰਨਾਂ 'ਚ ਸਤਿਗੁਰਾ, ਬਖਸ਼ ਲੈ, ਬਖਸ਼ ਲੈ। ਹਾਲਤ ਤਾਂ ਸਾਡੀ ਇਹੀ ਹੈ, ਵਿਰਲਿਆਂ ਨੂੰ ਛੱਡ ਕੇ ਸਾਰੇ ਸੰਸਾਰ ਦੀ ਹਾਲਤ ਇਹ ਹੈ। ਨਾਨਕ ਦੁਖੀਆ ਸਭ ਸੰਸਾਰ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜ਼ਿੰਦਗੀ ਦੇ ਚੰਗੇ ਤੇ ਮੰਦੇ ਦੋਹਾਂ ਪਾਸਿਆਂ ਦਾ ਮਾਲਕ ਪ੍ਰਭੂ ਆਪ ਹੀ ਹੈ, ਆਪ ਹੀ ਹੈ। ਜਿਸ ਨੂੰ ਆਪਣੇ ਨਾਲ ਮਿਲਾ ਲੈਂਦਾ ਉਹੀ ਬੁਰਾਈਆਂ ਵੱਲੋਂ ਮੁਕਤ ਹੋ ਜਾਂਦਾ ਹੈ, ਮੁਕਤ ਹੋ ਜਾਂਦਾ ਹੈ। ਅਰਦਾਸਾਂ ਕਰਨੀਆਂ ਸੰਗਤ ਜੀ, ਸਾਰੇ ਪਾਸੇ ਮਾਇਆ ਜਾਲ ਵਿੱਚ ਵੀ ਪ੍ਰਮਾਤਮਾ, ਧੰਦਿਆਂ 'ਚ ਫਸਾਉਣ ਵਾਲਾ ਵੀ ਪ੍ਰਮਾਤਮਾ, ਪਰ ਅਰਦਾਸਾਂ ਕਰ ਕਰਕੇ ਨਿਕਲਣਾ ਇਹਨਾਂ ਵਿੱਚੋਂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਦੇ ਗੁਣ ਗਾਉਣ ਨਾਲ ਆਪਾਂ ਨਿਕਲ ਸਕਦੇ ਹਾਂ, ਗੁਣ ਸੁਣਨ ਨਾਲ ਆਪਾਂ ਨਿਕਲ ਸਕਦੇ ਹਾਂ। ਹੁਣ ਗੁਰੂ ਸਾਹਿਬ ਜੀ ਦੱਸ ਰਹੇ ਆ ਨਾ, ਦੋਹਾਂ ਸਿਰਾਂ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਹੋਰ ਕੋਈ ਹੈ ਹੀ ਨਹੀਂ, ਪ੍ਰਮਾਤਮਾ ਹੀ ਵਾਹਿਗੁਰੂ ਹੀ ਆ, ਅਕਾਲ ਪੁਰਖ ਵਾਹਿਗੁਰੂ। ਮਾਰੇ ਰਾਖੇ ਏਕੋ ਆਪ, ਮਨੁ ਕੇ ਕਿਛ ਨਾਹੀ ਹਾਥ। ਅਰਦਾਸਾਂ ਜ਼ਰੂਰ ਕਰ ਸਕਦੇ ਸਤਿਗੁਰੂ ਦੇ ਚਰਨਾਂ 'ਚ, ਵਾਹਿਗੁਰੂ ਬਖਸ਼ ਲੈ, ਬਖਸ਼ ਲੈ ਦਾਤਿਆ, ਨਾਮ ਦੇ ਦੇ।
ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਕਲਯੁਗ ਮੈਂ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗੈ ਭੋਗ। ਜਲੇ ਨ ਪਾਈਏ RAM ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਰਹਾਉ। ਇਸ ਸ਼ਬਦ ਵਿੱਚ ਗੁਰੂ ਸਾਹਿਬ ਸਮਾਜ ਵਿੱਚ ਮੌਜੂਦ ਸਤੀ ਪ੍ਰਥਾ ਦਾ ਜ਼ੋਰਦਾਰ ਖੰਡਨ ਕਰਦੇ ਹਨ। ਇਹ ਕਲਯੁਗ ਜੋ ਕਲਹ ਕਲੇਸ਼ ਤੇ ਪਾਪਾਂ ਨਾਲ ਭਰਿਆ ਹੋਇਆ ਸਮਾਂ ਹੈ। ਵਾਹਿਗੁਰੂ। ਇਹ ਵਿੱਚ ਪਿਛਲੇ ਸੰਜੋਗਾਂ ਕਰਕੇ ਪਤੀ ਪਤਨੀ ਫਿਰ ਇੱਕ ਦੂਜੇ ਨਾਲ ਮਿਲਦੇ ਹਨ। ਪਿਛਲੇ ਸੰਜੋਗਾਂ ਕਰਕੇ ਜਿਹੜਾ ਆਪਣਾ ਪਰਿਵਾਰ ਬਣਦਾ। ਜਦੋਂ ਤੱਕ ਨਿਰੰਕਾਰ ਦਾ ਹੁਕਮ ਹੁੰਦਾ ਹੈ ਤਦੋਂ ਤੱਕ ਸੰਸਾਰ ਦਾ ਭੋਗ ਭੋਗਦੇ ਹਨ। ਹਾਂ ਵਾਹਿਗੁਰੂ। ਪਤੀ ਦੇ ਮਰਦਿਆਂ ਹੀ ਪਤਨੀ ਵੀ ਉਸ ਵਾਸਤੇ ਮਰਦੀ ਹੈ, ਪਰ ਸਮਾਜ ਦੀ ਇਹ ਰੀਤ ਗਲਤ ਹੈ, ਕਿਉਂਕਿ ਪਤੀ ਦੀ ਚਿਖਾ ਵਿੱਚ ਇਸਤਰੀ ਦੇ ਸੜਨ ਨਾਲ ਪਿਆਰੇ ਪਤੂ ਪਿਆਰੇ ਪਤੀ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਕਰਮਾਂ ਦੇ ਸੰਜੋਗਾਂ ਖਾਤਰ ਪਤੀ ਨੂੰ ਪਾਉਣ ਲਈ ਇਸਤਰੀ ਉੱਠ ਕੇ ਸਤੀ ਹੋ ਜਾਂਦੀ ਹੈ। ਰਹਾਉ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਲੇ ਨ ਪਾਈਏ RAM ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ। ਵਾਹਿਗੁਰੂ। ਰਹਾਉ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰਿਉ ਸੰਗ ਨ ਪਾਵੇ ਬਹੁ ਜੋਨ ਭਵਾਈਐ। ਸਮਾਜ ਵਿੱਚ ਜਿਹੇ ਹੋ ਰਹੇ ਕਰਮ ਦੀ ਦੇਖਾ ਦੇਖੀ ਮਨ ਵਿੱਚ ਹਠ ਧਾਰ ਕੇ ਇਸਤਰੀ ਸੜ ਜਾਂਦੀ ਹੈ, ਪਰ ਇਸ ਤਰ੍ਹਾਂ ਮਰਨ ਨਾਲ ਪਿਆਰੇ ਦਾ ਸਾਥ ਨਹੀਂ ਮਿਲਦਾ, ਸਗੋਂ ਕੋਈ ਜੂਨਾਂ ਵਿੱਚ ਭਟਕਦਾ ਪੈਂਦਾ ਹੈ। ਸੰਗਤ ਜੀ, ਉਹਨਾਂ ਸਮਿਆਂ ਦੀ ਗੁਰੂ ਸਾਹਿਬ ਗੱਲ ਕਰ ਰਹੇ। ਪਹਿਲਾਂ ਜਦੋਂ ਪਤੀ ਮਰ ਜਾਂਦਾ ਸੀ, ਨਾਲ ਹੀ ਪਤੀ ਨੂੰ ਪਤਨੀ ਨੂੰ ਅੱਗ ਵਿੱਚ ਸਾੜ ਦਿੰਦੇ ਸੀ। ਹਜੇ ਵੀ ਹਜੇ ਵੀ ਆਪਾਂ ਨੂੰ ਸਤਿਗੁਰੂ ਜੀ ਦੇ ਨਾਲ ਪ੍ਰੇਮ ਨਹੀਂ ਬਣਦਾ, ਹਜੇ ਵੀ ਪ੍ਰੇਮ ਨਹੀਂ ਬਣਦਾ। ਮੇਰੇ ਸਤਿਗੁਰੂ ਨੇ ਆਪਾਂ ਨੂੰ ਕਿੰਨਿਆਂ ਥਾਵਾਂ ਤੋਂ ਬਚਾਇਆ, ਆਪਣੀ ਇੱਜ਼ਤ ਆਬਰੂ ਬਚਾਈ, ਆਪਾਂ ਨੂੰ ਵੇਖੋ ਸੜਨ ਤੋਂ ਬਚਾਇਆ। ਵਾਹਿਗੁਰੂ। ਨਾਲ ਜਲਣਾ, ਜਿਉਂਦੇ ਜੀ ਜਲਣਾ। ਚਲੋ ਜਦੋਂ ਜਿਹਦੀ ਟਾਈਮ ਆ ਗਿਆ ਉਹਨੇ ਤਾਂ ਜਾਣਾ ਹੀ ਜਾਣਾ। ਜਿਉਂਦੇ ਜੀ ਸਾੜ ਦਿੰਦੇ ਸੀ। ਕਿਸ ਤਰ੍ਹਾਂ ਦਾ ਸਮਾਜ ਸੀ, ਕਿਸ ਤਰ੍ਹਾਂ ਦੇ ਇਹ ਲੋਕ ਲਾਜ ਬਣੀ ਹੋਈ ਸੀ। ਵਾਹਿਗੁਰੂ ਮਾਲਕਾ, ਵਾਹਿਗੁਰੂ ਦਾਤਿਆ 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 ਸੱਚੇ ਪਾਤਸ਼ਾਹ ਵਾਹਿਗੁਰੂ, ਸ਼ੁਕਰ ਹੈ ਮਾਲਕਾ ਤੁਸੀਂ ਸਾਡੀਆਂ ਇੱਜ਼ਤਾਂ ਬਚਾਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ। ਧੀ ਭੈਣ ਦੀ ਕੋਈ ਇੱਜ਼ਤ ਨਹੀਂ ਹੁੰਦੀ ਸੀ, ਤੇ ਜਿੱਥੇ ਧੀ ਭੀ ਭੈਣ ਦੀ ਕੋਈ ਇੱਜ਼ਤ ਨਹੀਂ ਹੁੰਦੀ, ਉੱਥੇ ਭੈਣਾਂ ਭਰਾਵਾਂ ਦੀ ਕਿਹੜਾ ਹੁੰਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਕੋਈ ਆਪਣੀ ਜ਼ਿੰਦਗੀ ਸਿਰ ਚੁੱਕ ਕੇ ਕੋਈ ਬਤੀਤ ਨਹੀਂ ਸੀ ਕਰ ਸਕਦੀ ਧੀ ਭੈਣ, ਨਾ ਭਰਾ ਨਾ ਮਾਂ ਬਾਪ। ਕੋਈ ਉਹਨਾਂ ਸਮਿਆਂ ਦੇ ਵਿੱਚ ਕੋਈ ਹੈਸੀਅਤ ਹੀ ਨਹੀਂ ਸੀ ਕਿਸੇ ਦੀ ਹੈਗੀ ਰਾਜਿਆਂ ਦੇ ਅੱਗੋਂ ਕੋਈ ਅੜ ਸਕੇ। ਪਰ ਦਸ਼ਮੇਸ਼ ਪਿਤਾ ਨੇ ਇਹਨਾਂ ਬੰਧਨਾਂ ਤੋਂ ਮੁਕਤ ਕੀਤਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਆਪਾਂ ਨੂੰ ਇਹ ਸਮਝਾ ਰਹੇ ਸ਼ਬਦ ਵਿੱਚ ਕਿ ਆਪਣਾ ਹਿਰਦਾ ਕੰਬਦਾ ਨਹੀਂ। ਵਾਹਿਗੁਰੂ, ਸਾਡੇ ਤੇ ਇੰਨੇ ਜ਼ੁਲਮ ਹੋ ਰਹੇ ਸੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀਓ, ਜਿੰਨੇ ਵੀ ਗੁਰੂ ਸਾਹਿਬ ਆ ਹੋਏ, ਆਪਾਂ ਨੂੰ ਉਹਨਾਂ ਨੇ ਇੱਕ ਜ਼ਿੰਦਗੀ ਸਿਖਾਈ, ਇੱਕ ਜਿਉਣਾ ਸਿਖਾਇਆ। ਹਜੇ ਵੀ ਆਪਾਂ ਪਰਮਾਤਮਾ ਨਾਲ ਪਿਆਰ ਨਹੀਂ ਕਰਦੇ ਗੇ। ਕਿੱਥੇ ਭਲਾ ਹੋਊਗਾ ਆਪਣਾ? ਭੁੱਲ ਗਏ ਉਸ ਮਾਲਕ ਵਾਹਿਗੁਰੂ ਨੂੰ। ਹਾਂ ਵਾਹਿਗੁਰੂ ਮਾਲਕਾ, ਵਾਹਿਗੁਰੂ ਦਾਤਿਆ, ਵਾਹਿਗੁਰੂ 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 ਵਾਹਿਗੁਰੂ। ਅਸੀਂ ਤੇਰੇ ਗੁਣਾਂ ਨੂੰ ਹਿਰਦੇ ਵਿੱਚ ਵਸਾਈਏ, ਤੇਰੇ ਪਰਉਪਕਾਰਾਂ ਨੂੰ ਸ਼ੁਕਰਾਨਾ ਕਰੀਏ ਦਾਤਿਆ, ਤੇਰਾ ਊਠਤ ਬੈਠਤ ਸੋਹਤ ਨਾਮ, ਤੇਰੇ ਗੁਣ ਗਾਈਏ ਵਾਹਿਗੁਰੂ। ਕਹੋ ਨਾਨਕ ਜਨ ਕੇ ਸਦਕਾ, ਸਤਿਗੁਰੂ ਅਸੀਂ ਤੇਰੇ ਜਨ ਬਣ ਜਾਈਏ ਵਾਹਿਗੁਰੂ। ਤੁਸੀਂ ਸਾਨੂੰ ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਕੱਢਿਆ, ਤੁਸੀਂ ਸਾਨੂੰ ਬਲਦੀ ਸੜਦੀ ਅੱਗ ਦੇ ਵਿੱਚੋਂ ਕੱਢਿਆ, ਸਾਨੂੰ ਇੱਕ ਜੀਵਨ ਬਖਸ਼ਿਆ, ਸਾਨੂੰ ਇੱਕ ਆਜ਼ਾਦੀ ਭਰੀ ਜ਼ਿੰਦਗੀ ਬਖਸ਼ੀ ਸਤਿਗੁਰੂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਓ, ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਤੁਸੀਂ ਉਹਨਾਂ ਜ਼ਾਲਮਾਂ ਦਾ ਗੱਜ ਵੱਜ ਕੇ ਟਾਕਰਾ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਸਾਰੇ ਸੰਸਾਰ ਦੇ ਭਲੇ ਵਾਸਤੇ ਤੁਸੀਂ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਵਾਹਿਗੁਰੂ। ਸਾਡੇ ਮਨ ਹਜੇ ਵੀ ਸੁੱਤੇ ਪਏ ਨੇ ਵਾਹਿਗੁਰੂ ਜੀ। ਹੇ ਵਾਹਿਗੁਰੂ, ਤੁਸੀਂ ਆਪਣੇ ਪਿਤਾ ਦਾ ਸੀਸ ਸੱਚੇ ਪਾਤਸ਼ਾਹ ਜੀਓ ਹਿੰਦੂ ਧਰਮ ਵਾਸਤੇ ਲੇਖੇ ਲਾਇਆ, ਤੇ ਅੱਜ ਹਿੰਦੂ ਧਰਮ ਕਿੱਧਰ ਜਾ ਰਿਹਾ? ਦੇਵੀ ਦੇਵਤਿਆਂ ਦੀ ਪੂਜਾ ਕੀ ਹੋ ਰਿਹਾ? ਗਣੇਸ਼ ਦੀ ਪੂਜਾ, ਉਹ ਵੇਲਾ ਭੁੱਲ ਗਿਆ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਾਂ ਵਾਹਿਗੁਰੂ ਆਪਣਾ ਸੀਸ ਭੇਟ ਕੀਤਾ ਸੀ ਇਹਨਾਂ ਹਿੰਦੂਆਂ ਵਾਸਤੇ। ਉਹ ਬੀਬੀਆਂ ਭੈਣਾਂ ਭੁੱਲ ਗਈਆਂ ਆਪਣੀ ਸਿੱਖੀ ਨੂੰ, ਆਪਣੀ ਅਸਲੀਅਤ ਨੂੰ ਭੁੱਲ ਗਏ ਨਾ ਆਪਾਂ। ਵਾਹਿਗੁਰੂ ਮਾਲਕਾ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਆਪਾਂ ਕਿਹੜੇ ਪਾਸੇ ਜਾ ਲੱਗੇ ਹਾਂ? ਬਣਾਇਆ ਮਾਲਕ ਵਾਹਿਗੁਰੂ ਨੇ ਸਭ ਸੰਸਾਰ, ਉਸ ਮਾਲਕ ਵਾਹਿਗੁਰੂ ਨੇ ਬਣਾਇਆ ਸਾਰੇ, ਉਸ ਮਾਲਕ ਵਾਹਿਗੁਰੂ ਨੂੰ ਇਹ ਦੇਵੀ ਦੇਵਤੇ ਆਰਾਧ ਰਹੇ ਨੇ, ਪਰ ਆਪਾਂ ਆਪਣੇ ਅਸਲ ਜੀਵਨ ਨੂੰ ਭੁੱਲ ਗਏ, ਅਸਲ ਜੀਵਨ ਨੂੰ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਰੇ ਸੰਸਾਰ ਦੇ ਭਲੇ ਵਾਸਤੇ ਕੁਰਬਾਨੀਆਂ ਕੀਤੀਆਂ, ਆਪਾਂ ਨੂੰ ਇੱਕ ਆਜ਼ਾਦ ਜ਼ਿੰਦਗੀ ਬਖਸ਼ੀ, ਉਹ ਆਪਾਂ ਨੂੰ ਗੁਣ ਯਾਦ ਹੀ ਨਹੀਂ ਹੈਗਾ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਹੀ ਨਹੀਂ ਕਰਦੇ ਗੇ। ਵਿਰਲੇ ਹੈ ਨੇ, ਵਿਰਲੇ ਹੈ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹੋਏ ਨੇ, ਗੁਰੂ ਮੰਨਦੇ ਨੇ। ਪਰ ਜ਼ਿਆਦਾਤਰ ਕੀ ਹੋ ਰਿਹਾ? ਕਿੰਨੇ ਕਰਮ ਕਾਂਡ ਹੋ ਰਹੇ ਨੇ।
ਗਾਉਂਦੇ ਸਾਰੇ ਉਸ ਮਾਲਕ ਨੂੰ ਹੀ ਆ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ, ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਿਆਲੇ, ਗਾਵਨ ਤੁਧਨੋ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ, ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ, ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤਨਾਵਨ ਨਾਨਕਿਆ ਵਿਚਾਰੇ। ਜਦੋਂ ਸਾਰਾ ਉਹ ਇੱਕ ਮਾਲਕ ਵਾਹਿਗੁਰੂ ਨੂੰ ਗਾਉਂਦੇ, ਦੇਵੀ ਦੇਵਤੇ ਜੋ ਵੀ ਹੈ, ਤੇ ਆਪਾਂ ਕਿਉਂ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਗਾਉਂਦੇ? ਆਪਾਂ ਵੀ ਗਾਈਏ। ਜੇ ਉਹ ਗਾ ਰਹੇ ਨੇ ਤੇ ਆਪਾਂ ਕਿਉਂ ਨਹੀਂ ਗਾਉਂਦੇ ਉਹ ਮਾਲਕ ਨੂੰ? ਵਾਹਿਗੁਰੂ ਵਾਹਿਗੁਰੂ ਸਾਨੂੰ ਗਾਉਣਾ ਆ ਜਾਵੇ, ਸਾਨੂੰ ਆਪਣੀ ਅਸਲੀਅਤ ਦਾ ਪਤਾ ਲੱਗ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸੁੱਤੇ ਹੋਏ ਮਨ ਜਾਗ ਪੈਣ। ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ। ਵਾਹਿਗੁਰੂ ਕਿਉਂ ਗਾਫਲ ਬਣ ਕੇ ਸੁੱਤਾ ਪਿਆ, ਆਪਣੇ ਮੂਲ ਨੂੰ ਭੁੱਲ ਗਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਗੁਰੂ ਸਾਹਿਬਾਨ ਹੋਏ ਜੋ ਜਿਨ੍ਹਾਂ ਨੇ ਸਾਰੇ ਭਲੇ ਸੰਸਾਰ ਦੇ ਭਲੇ ਵਾਸਤੇ ਉਪਕਾਰ ਕੀਤੇ। ਆਪਾਂ ਨੂੰ ਯਾਦ ਹੀ ਨਹੀਂ ਹੈਗਾ। ਕੋਈ ਕਿਤੇ ਪੂਜਾ ਕਰੀ ਜਾਂਦਾ, ਕੋਈ ਕਿਤੇ ਪੂਜਾ ਕਰੀ ਜਾਂਦਾ, ਕੋਈ ਕਿਸੇ ਬਾਬੇ ਦੀ ਪੂਜਾ ਕਰੀ ਜਾਂਦਾ। ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਆਪਾਂ ਕਿੱਥੇ ਲੱਗੇ ਪਏ ਹਾਂ? ਗੁਰੂ ਦੀ ਬਾਣੀ ਨੂੰ ਛੱਡ ਕੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਗੱਲਾਂ ਕਰਕੇ ਤਾਂ ਵੇਖੀਏ ਪਰਮਾਤਮਾ ਦੇ ਨਾਲ, ਗੁਰੂ ਨਾਲ ਸਾਂਝ ਪਾ ਕੇ ਤਾਂ ਵੇਖੀਏ। ਆਪ ਪਛਾਣੇ ਤਾਂ ਸੱਚ ਜਾਣੇ ਸਾਚੇ ਸੋਝੀ ਹੋਈ। ਜਿੰਨਾ ਚਿਰ ਆਪਣੇ ਆਪ ਦੀ ਪਹਿਚਾਣ ਨਹੀਂ ਕਰਦੇ, ਗੁਰੂ ਦੇ ਕੋਲ ਬੈਠਿਆਂ ਆਪਣੇ ਆਪ ਦੀ ਪਹਿਚਾਣ ਹੋਈ ਹੋਣੀ। ਆਪਾਂ ਕੀ ਆ, ਕੀ ਆ ਆਪਣਾ ਆਪਣਾ ਜੀਵਨ ਕੈਸਾ ਸੀ ਪਹਿਲਾਂ। ਵਾਹਿਗੁਰੂ ਆਪਾਂ ਕੀ ਕਰ ਰਹੇ ਹਾਂ, ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਹਾਂ ਵਾਹਿਗੁਰੂ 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 ਵਾਹਿਗੁਰੂ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰਿਅ ਸੰਗ ਨ ਪਾਵੇ ਬਹੁ ਜੋਨ ਭਵਾਈਐ। ਸੀਲ ਸੰਜਮ ਪ੍ਰਿਅ ਆਗਿਆ ਮਾਨੇ, ਤਿਸ ਨਾਰੀ ਕੋ ਦੁੱਖ ਨਾ ਜਮਾਨੇ। ਵਾਹਿਗੁਰੂ। ਸਮਾਜ ਵਿੱਚ ਜੇ ਹੋ ਰਹੇ ਕਰਮ ਦੀ ਦੇਖਾ ਦੇਖੀ ਮਨ ਵਿੱਚ ਹਠ ਧਾਰ ਕੇ ਇਸਤਰੀ ਸੜ ਜਾਂਦੀ ਹੈ, ਪਰ ਇਸ ਤਰ੍ਹਾਂ ਮਰਨ ਨਾਲ ਪਿਆਰ ਦਾ ਸਾਥ ਨਹੀਂ ਮਿਲਦਾ, ਸਗੋਂ ਕਈ ਜੂਨਾਂ ਵਿੱਚ ਭਟਕਣਾ ਪੈਂਦਾ ਹੈ। ਵੇਖੋ ਆਹ ਹਾਲਤ ਸੀ ਆਪਣੀ, ਨਾਲ ਹੀ ਸਾੜ ਦਿੰਦੇ ਸੀ ਉਦੋਂ ਜਿਹੜੀਆਂ ਬੀਬੀਆਂ ਹੁਣ ਆਪਾਂ ਉਸ ਮਾਲਕ ਨੂੰ ਯਾਦ ਹੀ ਨਹੀਂ ਕਰਦੀਆਂ, ਆਪਦੇ ਆਪ ਵਿੱਚ ਹੀ ਗਲਤਾਨ ਰਹਿੰਦੀਆਂ। ਆਹ ਹਾਲਤ ਹੁੰਦੀ ਸੀ ਆਪਣੇ ਨਾਲ, ਨਾਲ ਹੀ ਚੱਕ ਕੇ ਸਾੜ ਦਿੰਦੇ ਹੁੰਦੇ ਸੀ ਜਿਉਂਦਿਆਂ ਨੂੰ। ਕੀ ਉਹਦੇ ਨਾਲ ਪਤੀ ਦਾ ਪਿਆਰ ਮਿਲ ਜਾਣਾ ਸੀ? ਪਤੀ ਅੱਡ ਮਰ ਗਿਆ, ਪਤਨੀ ਅੱਡ ਸੜ ਕੇ ਕਲਪ ਕਲਪ ਕੇ ਮਰੀ।
ਕਿ ਉਹ ਸਿੱਧੀ ਸੱਚਖੰਡ ਨੂੰ ਜਾਊਗੀ? ਪਤਾ ਨਹੀਂ ਕਿਹੜੀਆਂ ਜਨਮਾਂ ਦੇ ਵਿੱਚ ਭਟਕਦੇ ਭਟਕਦੀਆਂ ਰੂਹਾਂ ਸੀ ਆਪਣੀਆਂ। ਸਮਾਜ ਵਿੱਚ ਅਜਿਹੇ ਹੋ ਰਹੇ ਕਰਮ ਦਾ ਦੇਖਾ ਦੇਖੀ ਮਨ ਵਿੱਚ ਹੱਠ ਧਾਰ ਕੇ ਇਸਤਰੀ ਸੜ ਜਾਂਦੀ ਸੀ, ਪਰ ਇਸ ਤਰ੍ਹਾਂ ਮਰਨ ਨਾਲ ਪਿਆਰੇ ਦਾ ਸਾਥ ਨਹੀਂ ਸੀ ਮਿਲਦਾ। ਘਰ ਵਾਲੇ ਦੇ ਨਾਲ ਥੋੜ੍ਹੀ ਜਾਂਦੀ ਸੀ ਉਹ, ਸੋ ਕਈ ਜੂਨਾਂ ਵਿੱਚ ਭਟਕਣਾ ਪੈਂਦਾ ਸੀ। ਸੰਗਤ ਜੀ, ਆਹ ਹਾਲਤ ਸੀ ਆਪਣੀ, ਆਹ ਹਾਲਤ ਸਮਾਜ ਦੀ। ਹਾਂ ਵਾਹਿਗੁਰੂ। ਸੀਲ ਸੰਜਮ ਪ੍ਰਿਆਗਿਆ ਮਾਨੇ ਤਿਸ ਨਾਰੀ ਕੋ ਦੁੱਖ ਨਾ ਜਮਾਨੇ। ਹਾਂ ਵਾਹਿਗੁਰੂ ਮਾਲਕਾ, ਜੋ ਇਸਤਰੀ ਪਤੀ ਬਰਤ ਹੈ, ਰਹਿਤ ਵਾਨ ਹੈ, ਆਪਣੇ ਪਿਆਰੇ ਦੀ ਆਗਿਆ ਮੰਨਦੀ ਹੈ, ਉਸ ਇਸਤਰੀ ਨੂੰ ਜ਼ਮਾਨੇ ਦੇ ਦੁੱਖ ਨਹੀਂ ਵੇਖਣੇ ਪੈਂਦੇ। ਜਿਹੜੀ ਆਪਣੇ ਸਬਰ ਸੰਤੋਖ ਦੇ ਵਿੱਚ ਹੈ, ਆਪਣੀ ਇੱਜ਼ਤ ਆਪਣੇ ਕੋਲ ਹੈ, ਉਸ ਮਾਲਕ ਵਾਹਿਗੁਰੂ ਦੀ ਬਣਾਈ ਬਣਾਈ ਹੋਈ ਮਰਿਆਦਾ ਵਿੱਚ ਰਹਿ ਰਹੀ ਹੈ। ਜੋ ਇਸਤਰੀ ਪਤੀ ਵਰਤ ਹੈ, ਰਹਿਤਵਾਨ ਹੈ, ਉਸ ਮਾਲਕ ਵਾਹਿਗੁਰੂ ਦੇ ਭਾਣੇ ਨੂੰ ਮੰਨ ਲਿਆ, ਸਤਿਗੁਰੂ ਸੱਚੇ ਪਾਤਸ਼ਾਹ, ਇਹ ਮੇਰੇ ਕੀਤੇ ਹੋਏ ਕਰਮਾਂ ਦਾ ਸੰਜੋਗ ਵਿਜੋਗ ਸੀ, ਸੱਚੇ ਪਾਤਸ਼ਾਹ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੋ। ਜੋ ਆਪਣੇ ਪਿਆਰੇ ਦੀ ਆਗਿਆ ਮੰਨਦੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਹ ਇਸ ਨੂੰ ਜ਼ਮਾਨੇ ਦੇ ਦੁੱਖ ਨਹੀਂ ਵੇਖਣੇ ਪੈਂਦੇਗੇ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜਿਸ ਇਸਤਰੀ ਨੇ ਆਪਣੇ ਪਤੀ ਨੂੰ ਹੀ ਪਰਮੇਸ਼ਰ ਮੰਨਿਆ ਹੈ, ਉਹ ਇਸਤਰੀ ਅਸਲੀ ਸਤੀ ਹੈ। ਮਹਾਰਾਜ ਕਹਿੰਦੇ, ਗ੍ਰਹਿਸਤ ਮੈਂ ਸੋਈ ਨਿਰਬਾਣ, ਏਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਗ੍ਰਹਿਸਤੀ ਵਿੱਚ ਰਹਿ ਕੇ ਇੱਕ ਪਰਮਾਤਮਾ ਤੇ ਇੱਕ ਪਤੀ ਤੇ ਓਟ ਰੱਖਣੀ, ਇੱਕ ਪਤੀ ਨੂੰ ਆਪਣਾ ਬਣਾਉਣਾ, ਦੂਜੇ ਪਾਸੇ ਨਹੀਂ ਜਾਣਾਗਾ, ਇੱਕ ਪਤੀ ਦੀ ਬਣ ਕੇ ਰਹਿਣਾ, ਭਾਵੇਂ ਸੰਸਾਰ ਦੇ ਵਿੱਚ ਹੈ ਭਾਵੇਂ ਚਲਾ ਗਿਆ ਹੈ। ਗ੍ਰਹਿਸਤ ਮੈਂ ਸੋਈ ਨਿਰਬਾਣ, ਇੱਕ ਉੱਪਰ ਜਿਸ ਜਨ ਕੀ ਆਸ, ਇੱਕ ਪਰਮਾਤਮਾ ਦੀ ਓਟ ਆਸਰਾ ਲੈਣਾ, ਗੁਰੂ ਦਾ ਆਸਰਾ ਲੈਣਾ, ਸੋਈ ਨਿਰਬਾਣ। ਗ੍ਰਹਿਸਤ ਮੈਂ ਸੋਈ ਨਿਰਬਾਣ, ਇੱਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਮਹਾਰਾਜ ਕਹਿੰਦੀਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ, ਜਮਾਂ ਦੀਆਂ ਫਾਹੀਆਂ, ਜੋ ਮਾਲਕ ਦੇ ਭਰੋਸੇ ਆਪਾਂ ਆਪਣੀ ਜ਼ਿੰਦਗੀ ਬਤੀਤ ਕਰਦੇ, ਸਬਰ ਸੰਤੋਖ ਵਿੱਚ ਰਹਿੰਦੇ, ਮਾਲਕ ਦੇ ਲੜ ਲੱਗ ਕੇ ਆਪਣੀ ਇੱਜ਼ਤ ਆਪਣੇ ਕੋਲ ਸੰਭਾਲ ਕੇ ਰੱਖੀ ਦੀ ਹੈ। ਘਰ ਦੀ ਇੱਜ਼ਤ, ਮਾਂ ਬਾਪ ਦੀ ਇੱਜ਼ਤ, ਧੀਆਂ ਪੁੱਤਾਂ ਦੀ ਇੱਜ਼ਤ, ਜੋ ਭਾਣਾ ਵਰਤਣਾ ਸੀ ਵਰਤ ਗਿਆ, ਵਾਹਿਗੁਰੂ ਤੇਰੇ ਹੁਕਮ ਵਿੱਚ ਰਹਿਣਾ ਆ ਜਾਵੇ, ਤੇਰੀ ਰਜ਼ਾ ਵਿੱਚ ਰਹਿਣਾ ਆ ਜਾਵੇ। ਮਹਾਰਾਜ ਕਹਿੰਦੇ ਉਹਨਾਂ ਦੀਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ ਜੋ ਗੁਰੂ ਦੇ ਲੜ ਲੱਗਦੇ ਆ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਿਸ ਇਸਤਰੀ ਨੇ ਆਪਣੇ ਪਤੀ ਨੂੰ ਹੀ ਪਰਮੇਸ਼ਰ ਮੰਨਿਆ, ਉਹੀ ਇਸਤਰੀ ਅਸਲੀ ਸਤੀ ਹੈ, ਪ੍ਰਸ਼ੰਸਾ ਦੇ ਕਾਬਲ ਹੈ ਤੇ ਪ੍ਰਭੂ ਦੀ ਦਰਗਾਹ ਵਿੱਚ ਕਬੂਲ ਹੁੰਦੀ ਹੈ।
ਹਾਂ ਵਾਹਿਗੁਰੂ ਦਾਤਿਆ, ਵਾਹਿਗੁਰੂ ਮਾਲਕਾ। ਸੰਗਤ ਜੀ ਵੇਖੋ, ਗੁਰੂ ਸਾਹਿਬ ਜੀ ਨੇ ਆਪਣੇ ਤੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ, ਦੁੱਖਾਂ ਸੁੱਖਾਂ ਦੇ ਵਿੱਚ ਆਪਣੀ ਬਾਂਹ ਫੜੀ, ਆਪਣੀ ਇੱਜ਼ਤ ਰੱਖੀ, ਆਪਣੀਆਂ ਇੱਜ਼ਤਾਂ ਬਚਾਈਆਂ। ਤੇ ਅੱਜ ਆਪਾਂ ਕਿੱਥੇ ਜੁੜੇ ਪਏ ਹਾਂ? ਜਿਹੜੀ ਚੀਜ਼ ਆਪਣੀ ਨਹੀਂ ਹੈਗੀ ਉਹਨੂੰ ਆਪਣੀ ਮੰਨੀ ਜਾਂਦੇ ਹਾਂ, ਜਿਹੜੀ ਚੀਜ਼ ਪਰਾਈ ਉਹਨੂੰ ਆਪਣੀ ਮੰਨੀ ਜਾਂਦੇ, ਜਿਹੜੀ ਆਪਣੀ ਉਹਨੂੰ ਪਰਾਈ ਮੰਨੀ ਜਾਂਦੇ ਹਾਂ। ਕੀ ਹਾਲਤ ਆਪਣੀ ਹੋਈ ਪਈ ਹੈ। ਜਦੋਂ ਗੁਰੂ ਕੋਲ ਬੈਠਾਂਗੇ ਫੇਰ ਹੀ ਸੋਝੀ ਮਿਲਣੀ। ਸਤਿਗੁਰੂ ਅਸੀਂ ਤਾਂ ਭੁੱਲੇ ਭਟਕੇ ਹਾਂ, ਵਾਹਿਗੁਰੂ ਸਾਨੂੰ ਬਖਸ਼ ਲੈ ਦਾਤਿਆ, ਸਾਡੇ ਵੱਸ ਨਹੀਂ ਵਾਹਿਗੁਰੂ। ਅਸੀਂ ਸਾਰਾ ਸਾਰਾ ਦਿਨ ਲੋਕਾਂ ਦੀਆਂ ਕਲਪਨਾ ਕਲੇਸ਼ਾਂ ਦੇ ਵਿੱਚ, ਨਿੰਦਿਆ ਚੁਗਲੀ ਦੇ ਵਿੱਚ ਲੰਘਾ ਦਿੰਦੇ ਹਾਂ, ਵਿਰਲਿਆਂ ਨੂੰ ਛੱਡ ਕੇ ਸਾਰੇ ਨਹੀਂ ਸੰਗਤ ਜੀ। ਆਹੀ ਹਾਲਤ ਨਾ ਸਮਾਜ ਦੀ, ਉਹਦੀ ਸੁਣ ਲਈ, ਉਹਦੀ ਸੁਣ ਲਈ, ਆਪਾਂ ਸੁਣ ਕੇ ਕੀ ਲੈਣਾ ਕਿਸੇ ਦੀ। ਮਹਾਰਾਜ ਕਹਿੰਦੇ ਕਰਨ ਨਾ ਸੁਣੇ ਕਾਹੂ ਕੀ ਨਿੰਦਾ। ਕਰਨ ਨਾਲ ਵਾਹਿਗੁਰੂ ਅਸੀਂ ਕਿਸੇ ਦੀ ਨਿੰਦਿਆ ਵੀ ਨਾ ਸੁਣੀਏ, ਕਰਨੀ ਤਾਂ ਕੀ ਅਸੀਂ ਸੁਣੀਏ ਵੀ ਨਾ ਵਾਹਿਗੁਰੂ। ਸਭ ਤੇ ਜਾਣੇ ਆਪਸ ਕੋ ਮੰਦਾ। ਆਪਣੇ ਆਪ ਨੂੰ ਮਾੜਾ ਸਮਝੀਏ, ਆਪਣੇ ਆਪ ਦੇ ਵਿਕਾਰ ਵੇਖੀਏ ਵੀ ਅਸੀਂ ਔਗਣਾਂ ਦੇ ਭਰੇ ਹਾਂ, ਅਸੀਂ ਕਿਉਂ ਕਿਸੇ ਦੀ ਗੱਲ ਕਰਦੇ ਹਾਂ। ਸਤਿਗੁਰੂ ਸਾਨੂੰ ਸੋਝੀ ਆ ਜਾਵੇ। ਨਿੰਦਾ ਭਲੀ ਕਿਸੀ ਕੀ ਨਾਈ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਵਨ। ਵਾਹਿਗੁਰੂ ਬਖਸ਼ ਲੈ ਦਾਤਿਆ, ਬਖਸ਼ ਲੈ, ਬਖਸ਼ ਲੈ, ਨਾਮ ਦੇ ਦੇ ਵਾਹਿਗੁਰੂ, ਨਾਮ ਦੇ ਦੇ, ਆਪਣੇ ਚਰਨਾਂ ਦੀ ਪ੍ਰੀਤ ਬਖਸ਼, ਸਵਾਸ ਗਰਾਸ ਸਿਮਰਨ ਬਖਸ਼। ਹਾਂ ਵਾਹਿਗੁਰੂ ਗੁਰਮੁਖ ਬਣਾ ਲਓ ਸਤਿਗੁਰੂ, ਸਤ ਸੰਗਤ ਬਖਸ਼ੋ। ਸਤ ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਇੱਕ ਪਰਮੇਸ਼ਰ ਦੀ ਗੱਲ ਹੁੰਦੀ, ਐਸੀ ਸੰਗਤ ਬਖਸ਼ੋ। ਸੰਗਤ ਜੀ ਹੋਈਆਂ ਭੁੱਲਾਂ ਬਖਸ਼ ਦੇਣੀਆਂ, ਇਹ ਨਹੀਂ ਸੇਵਾ ਪ੍ਰਵਾਨ ਕਰਨੀ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।